ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਖੱਬੇ ਪਾਸੇ ਦੀ ਬਟਨ ਪੱਟੀ, ਜਿਹੜੀ ਜਿਗ ਜੈਗ ਬਟਨ ਪੱਟੀ ਬਣਾਉਣੀ ਦੱਸਾਂਗੀ। ਇਸ ਤਰ੍ਹਾਂ ਇਹਦੀ ਕਿਨਾਰੀ ਬਣਦੀ ਹੈ। ਦੋ ਦੋ ਕੁੰਡਿਆਂ ਤੇ ਆਪਾਂ ਇਹ ਕਿਨਾਰੀ ਬਣਾਈ ਹੈ। ਇਸੇ ਤਰ੍ਹਾਂ ਆਪਾਂ ਨਾਲ ਕਿਨਾਰੀ ਬਣਾਉਂਦੇ ਜਾਵਾਂਗੇ। ਜੇਕਰ ਆਪਾਂ ਇਹ ਕਿਨਾਰੀ ਨਹੀਂ ਬਣਾਉਂਦੇ ਤਾਂ ਆਪਣਾ ਜਿਹੜਾ ਇਸ ਤਰ੍ਹਾਂ ਬਣੂਗਾ ਤੇ ਬਾਅਦ ਵਿੱਚ ਆਪਾਂ ਨੂੰ ਕਰੋਸ਼ੀਏ ਨਾਲ ਕਿਨਾਰੀ ਬਣਾਉਣੀ ਪਊਗੀ, ਠੀਕ ਹੈ। ਜੇਕਰ ਆਪਾਂ ਦੋ ਦੋ ਕੁੰਡੇ ਇਸੇ ਤਰ੍ਹਾਂ ਨਾਲ ਬਣਾਉਂਦੇ ਜਾਵਾਂਗੇ ਤਾਂ ਜਿਹੜੇ ਇਸ ਤਰ੍ਹਾਂ ਨਾਲ ਹੀ ਕਿਨਾਰੀ ਬਣਦੀ ਜਾਊਗੀ, ਬਹੁਤ ਸੋਹਣੀ ਕਿਨਾਰੀ ਬਣਦੀ ਹੈ। ਸੱਜੇ ਪਾਸੇ ਦੀ ਬਟਨ ਪੱਟੀ ਜਿਹੜੀ ਮੈਂ ਬਣਾਉਣੀ ਤੁਹਾਨੂੰ ਦੱਸ ਚੁੱਕੀ ਹਾਂ ਤੇ ਅੱਜ ਮੈਂ ਤੁਹਾਨੂੰ ਖੱਬੇ ਪਾਸੇ ਦੀ ਬਟਨ ਪੱਟੀ ਬਣਾਉਣੀ ਦੱਸਾਂਗੀ, ਠੀਕ ਹੈ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਮੈਂ ਇੱਥੇ 10 ਕੁੰਡੇ ਲਏ ਆ ਬਟਨ ਪੱਟੀ ਵਾਸਤੇ। ਤੁਸੀਂ ਜੇਕਰ ਜ਼ਿਆਦਾ ਕੁੰਡਿਆਂ ਤੇ ਬਟਨ ਪੱਟੀ ਬਣਾਉਣੀ ਹੈ ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿੰਨੇ ਕੁੰਡਿਆਂ ਤੇ ਤੁਸੀਂ ਬਟਨ ਪੱਟੀ ਬਣਾਉਣੀ ਓਨੇ ਕੁੰਡੇ ਰੱਖ ਲੈਣੇ ਆ, ਠੀਕ ਹੈ। ਫਿਰ ਵਧਾਉਣੇ ਘਟਾਉਣੇ ਉਸੇ ਹਿਸਾਬ ਨਾਲ ਜਿਵੇਂ ਮੈਂ ਤੁਹਾਨੂੰ ਦੱਸੂਗੀ। ਜਿਗ ਜੈਗ ਬਟਨ ਪੱਟੀ ਵਾਸਤੇ ਇਹ ਆਪਣੀ ਲੈਫਟ ਸਾਈਡ ਦੀ ਬਟਨ ਪੱਟੀ ਬਣੂਗੀ। ਰਾਈਟ ਸਾਈਡ ਦੀ ਬਟਨ ਪੱਟੀ ਜਿਹੜੀ ਉਹ ਮੈਂ ਤੁਹਾਨੂੰ ਆਪਣੀ ਚੈਨਲ ਤੇ ਦੱਸ ਚੁੱਕੀ ਹਾਂ। ਇਸ ਤਰ੍ਹਾਂ ਇਹ ਆਪਣੀ ਰਾਈਟ ਸਾਈਡ ਦੀ ਬਟਨ ਪੱਟੀ ਹੈ। ਹੁਣ ਆਪਾਂ ਬਣਾਉਣੀ ਹੈ ਲੈਫਟ ਸਾਈਡ ਦੀ ਬਟਨ ਪੱਟੀ। ਇਸ ਤਰ੍ਹਾਂ ਜਿਹੜੀ ਲੈਫਟ ਸਾਈਡ ਦੀ ਬਟਨ ਪੱਟੀ ਹੋਊਗੀ ਉਹ ਆਪਾਂ ਜਦੋਂ ਰਾਈਟ ਸਾਈਡ ਦੀ ਬਟਨ ਪੱਟੀ ਬਣਾਉਣੀ ਤਾਂ ਆਪਾਂ ਇਧਰੋਂ ਸ਼ੁਰੂ ਕਰਦੇ ਹਾਂ। ਇਹ ਆਪਣੇ ਕਿਨਾਰੀ ਵਾਲੇ ਕੁੰਡੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਬਟਨ ਪੱਟੀ ਬਣਾਉਣੀ ਆ, ਫਿਰ ਆਪਾਂ ਇਧਰ ਆਪਣਾ ਡਿਜ਼ਾਈਨ ਸੈੱਟ ਕਰਦੇ ਹਾਂ, ਠੀਕ ਹੈ। ਤੇ ਜਿਹੜੀ ਆਪਣੀ ਲੈਫਟ ਸਾਈਡ ਦੀ ਬਟਨ ਪੱਟੀ ਹੈ ਉਹ ਆਪਾਂ ਪਹਿਲਾਂ ਇਧਰੋਂ ਆਪਣਾ ਡਿਜ਼ਾਈਨ ਬਣਾਉਣੀ ਹੈ, ਫਿਰ ਇਹ 10 ਕੁੰਡੇ ਜਿੰਨੇ ਵੀ ਤੁਸੀਂ ਰੱਖੇ ਹੋਣਗੇ ਓਨੇ ਕੁੰਡੇ ਜਿਹੜੇ ਆਪਾਂ ਇੱਧਰ ਬਟਨ ਪੱਟੀ ਵਾਲੇ ਬਣਾਉਣੇ ਆ। ਤੇ ਇਹ ਕੁੰਡਾ ਜਿਹੜਾ ਹੁੰਦਾ ਆਪਣਾ ਇੱਕ ਜਾਂ ਦੋ, ਜਿਵੇਂ ਆਪਾਂ ਕਿਨਾਰੀ ਬਣਾਉਣੀ, ਜਿਵੇਂ ਮੈਂ ਦੋ ਕੁੰਡਿਆਂ ਤੇ ਕਿਨਾਰੀ ਬਣਾ ਰਹੀ ਹਾਂ, ਇਹ ਦੋ ਕੁੰਡੇ ਆਪਣੇ ਹੋ ਜਾਣਗੇ ਕਿਨਾਰੀ ਵਾਲੇ। ਜਿਹੜਾ ਡਿਜ਼ਾਈਨ ਹੈ ਤੁਸੀਂ ਇੱਧਰ ਕੋਈ ਵੀ ਸੈੱਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੀ ਇਹ ਬਟਨ ਪੱਟੀ ਆਊਗੀ ਤੇ ਇੱਧਰ ਆਪਣੀ ਇਹ ਬਟਨ ਪੱਟੀ ਹੈ ਤੇ ਇੱਧਰ ਆਪਣਾ ਡਿਜ਼ਾਈਨ ਹੋਊਗਾ। ਇਹ ਹੈਗਾ ਆਪਣਾ ਸੱਜਾ ਪਾਸਾ, ਇਹ ਮੈਂ ਤੁਹਾਨੂੰ ਬਣਾਉਣਾ ਦੱਸ ਚੁੱਕੀ ਹਾਂ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਲੈਫਟ ਸਾਈਡ, ਖੱਬੇ ਪਾਸੇ ਦੀ ਬਟਨ ਪੱਟੀ। ਇਸ ਤਰ੍ਹਾਂ ਮੈਂ ਤੁਹਾਨੂੰ ਜਿਹੜਾ ਇਹ ਆਈ ਕੋਡ ਬਣਾਉਣਾ ਦੱਸੂੰਗੀ, ਜਿਹੜੀ ਆਪਣੀ ਕਿਨਾਰੀ ਬਣੂਗੀ ਬਟਨ ਪੱਟੀ ਦੀ ਕਿਨਾਰੀ ਜਿਹੜੀ ਦੇਖੋ ਬਹੁਤ ਹੀ ਸੋਹਣੀ ਬਣ ਕੇ ਆਈ ਹੈ। ਦੋ ਦੋ ਕੁੰਡਿਆਂ ਤੇ ਬਣਦੀ ਹੈ, ਠੀਕ ਹੈ। ਜੇਕਰ ਆਪਾਂ ਇਹ ਨਹੀਂ ਬਣਾਉਂਦੇ ਤਾਂ ਇਸ ਤਰ੍ਹਾਂ ਆਪਾਂ ਨੂੰ ਜਿਹੜਾ ਫਿਰ ਆਪਣਾ ਇਹ ਇਸ ਤਰ੍ਹਾਂ ਬਣ ਕੇ ਆਉਂਦੀ ਹੈ ਤੇ ਬਾਅਦ ਵਿੱਚ ਆਪਾਂ ਨੂੰ ਇਹ ਕਰੋਸ਼ੀਏ ਨਾਲ ਇਹਦੇ ਉੱਪਰ ਕਿੰਗਰੀ ਲਗਾਉਣੀ ਪੈਂਦੀ ਹੈ, ਠੀਕ ਹੈ। ਤੇ ਜੇਕਰ ਆਪਾਂ ਨਾਲ ਹੀ ਇਸ ਤਰ੍ਹਾਂ ਇਹ ਕਿਨਾਰੀ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣੀ ਕਿਨਾਰੀ ਬਣਦੀ ਜਾਂਦੀ ਹੈ ਇਸ ਤਰ੍ਹਾਂ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਖੱਬੇ ਪਾਸੇ ਦੀ ਬਟਨ ਪੱਟੀ ਬਣਾਉਣਾ।
ਦੋ ਕੁੰਡਿਆਂ ਤੇ ਇੱਧਰ ਆਪਣੀ ਕਿਨਾਰੀ ਬਣਦੀ ਜਾਊਗੀ। ਪਹਿਲਾਂ ਆਪਾਂ ਇਹ ਕੁੰਡੇ ਜਿਹੜੇ ਬਣਾ ਲੈਂਦੇ ਹਾਂ। 10 ਕੁੰਡੇ ਆ ਮੇਰੇ ਕੋਲ। 1, 2, 3, 4, 5, 6, 7। ਜਿਹੜਾ ਆਪਣਾ ਅੱਠਵਾਂ ਕੁੰਡਾ ਇਹ, ਹੁਣ ਇਹ ਸਿੱਧਾ ਪਾਸਾ ਆਪਣਾ ਇਸ ਤਰ੍ਹਾਂ ਸਿੱਧੇ ਪਾਸੇ ਤੋਂ ਹੁਣ ਜਿਹੜਾ ਆਪਣਾ ਇਹ ਅੱਠਵਾਂ ਕੁੰਡਾ, ਇਹਦੇ ਤੇ ਆਪਾਂ ਇੱਕ ਕੁੰਡਾ ਵਧਾਉਣਾ। ਪਹਿਲਾਂ ਆਪਾਂ ਇਸ ਤਰ੍ਹਾਂ ਉਲਟਾ ਬਣਾ ਲੈਣਾ, ਇਸ ਤਰ੍ਹਾਂ ਕਰਕੇ ਇੱਕ ਕੁੰਡਾ, ਫਿਰ ਆਪਾਂ ਇਹ ਕੁੰਡਾ ਪਲਟ ਕੇ ਇਸ ਤਰ੍ਹਾਂ ਕਰ ਲੈਣਾ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਆਪਾਂ ਇਹਦੇ ਤੋਂ ਹੋਰ ਬਣਾ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ। ਤਾਂ ਇੱਕ ਕੁੰਡੇ ਦੇ ਦੋ ਕੁੰਡੇ ਬਣ ਗਏ, ਇੱਕ ਕੁੰਡਾ ਆਪਣੇ ਕੋਲ ਵੱਧ ਗਿਆ। ਇਹ ਦੋ ਕੁੰਡੇ ਹੈਗੇ ਆਪਣੇ ਕਿਨਾਰੀ ਵਾਲੇ, ਥ੍ਰੈਡ ਕਰਾਂਗੇ ਪਿੱਛੇ, ਇਹਨਾਂ ਵਿੱਚੋਂ ਇੱਕ ਕੁੰਡਾ ਤਾਂ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਆ। ਇਹ ਕੁੰਡਾ ਆਪਾਂ ਬਣਾ ਲਾਂਗੇ ਸਿੱਧਾ। ਇਹ ਦੋ ਕੁੰਡਿਆਂ ਤੇ ਆਪਣੀ ਕਿਨਾਰੀ ਬਣਦੀ ਜਾਂਦੀ ਹੈ ਇਸ ਤਰ੍ਹਾਂ। ਹੁਣ ਉਲਟੀ ਸਾਈਡ ਤੇ ਆਪਾਂ ਕੋਈ ਵੀ ਕੁੰਡਾ ਵਧਾਉਣਾ ਨਹੀਂ, ਸਿੱਧੀ ਸਾਈਡ ਤੋਂ ਆਪਾਂ ਕੁੰਡੇ ਵਧਾਵਾਂਗੇ। ਇਹ ਕੁੰਡਾ ਆਪਾਂ ਉਤਾਰ ਲੈਣਾ, ਬਾਕੀ ਸਾਰੇ ਕੁੰਡੇ ਬਣਾਵਾਂਗੇ ਉਲਟੇ। ਉਲਟੀ ਸਾਈਡ ਤੇ ਆਪਾਂ ਕੋਈ ਵੀ ਕੁੰਡਾ ਵਧਾਉਣਾ ਨਹੀਂ, ਠੀਕ ਹੈ। ਸਾਰੇ ਕੁੰਡੇ ਇਸ ਤਰ੍ਹਾਂ ਸਿੰਪਲ ਬੁਣਾਈ ਕਰ ਲੈਣੀ ਹੈ। ਹੁਣ ਫੇਰ ਆ ਗਏ ਆਪਾਂ ਸਿੱਧੀ ਸਾਈਡ ਤੇ। ਸਿੱਧੀ ਸਾਈਡ ਤੇ ਹਰ ਵਾਰ ਆਪਾਂ ਕੁੰਡਾ ਵਧਾਵਾਂਗੇ। ਪਹਿਲਾਂ ਆਪਾਂ ਇਹ ਕੁੰਡੇ ਬਣਾ ਲੈਣੇ, 1, 2, 3, 4, 5, 6, 7, 8, ਦੋ ਕੁੰਡੇ ਕਿਨਾਰੀ ਵਾਲੇ ਛੱਡ ਕੇ ਜਿਹੜਾ ਨਾਲ ਵਾਲਾ ਕੁੰਡਾ ਹੋਊਗਾ, ਹੁਣ ਆਪਣਾ ਨੌਵਾਂ ਕੁੰਡਾ, ਇਹਦੇ ਆਪਾਂ ਦੋ ਕੁੰਡੇ ਬਣਾਵਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਬਣਾਇਆ, ਫਿਰ ਆਪਾਂ ਇਸ ਤਰ੍ਹਾਂ ਕੁੰਡਾ ਪਲਟ ਲੈਣਾ। ਇੱਕ ਕੁੰਡੇ ਦੇ ਆਪਾਂ ਦੋ ਕੁੰਡੇ ਬਣਾਉਣੇ ਆ ਉਲਟੇ, ਇਸ ਤਰ੍ਹਾਂ। ਇੱਕ ਕੁੰਡਾ ਆਪਣਾ ਫੇਰ ਵੱਧ ਗਿਆ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆਪਣੇ ਕਿਨਾਰੀ ਵਾਲੇ ਇਸ ਤਰ੍ਹਾਂ, ਇੱਕ ਉਤਾਰ ਲੈਣਾ ਤੇ ਇੱਕ ਆਪਾਂ ਬਣਾ ਲੈਣਾ ਸਿੱਧਾ ਕੁੰਡਾ। ਇਹ ਆਪਣੀ ਕਿਨਾਰੀ ਬਣਦੀ ਜਾਊਗੀ। ਹੁਣ ਆਪਾਂ ਉਲਟ ਪਾਸੇ ਤੇ ਆ ਗਏ। ਸਾਰੇ ਕੁੰਡੇ ਆਪਾਂ ਜਿਹੜਾ ਪਹਿਲਾ ਕੁੰਡਾ ਆਪਾਂ ਇਹ ਉਤਾਰ ਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ। ਦੋ ਕੁੰਡੇ ਮੇਰੇ ਕੋਲ ਵੱਧ ਗਏ, 5 ਕੁੰਡੇ ਆਪਾਂ ਬਣਾਉਣੇ ਆ ਇਸੇ ਤਰ੍ਹਾਂ। 10 ਕੁੰਡਿਆਂ ਤੋਂ 15 ਕੁੰਡੇ ਕਰਨੇ ਆ। ਹੁਣ ਫੇਰ ਆਪਾਂ ਸਿੱਧੀ ਸਾਈਡ ਤੇ ਫੇਰ ਉਸੇ ਤਰ੍ਹਾਂ ਇਹ ਕੁੰਡੇ ਆਪਾਂ ਉਲਟੇ ਬਣਾ ਲੈਣੇ। 1, 2, 3, 4, 5, 6, 7, 8, 9, 10ਵੇਂ ਕੁੰਡੇ ਤੇ ਹੁਣ ਆਪਣਾ ਕੁੰਡਾ ਵਧੂਗਾ। ਇੱਕ ਬਣਾਇਆ ਉਲਟਾ ਪਹਿਲਾਂ, ਫਿਰ ਇਹੀ ਕੁੰਡਾ ਆਪਾਂ ਫੇਰ ਪਲਟ ਲੈਣਾ ਇਸ ਤਰ੍ਹਾਂ। ਇਹਦੇ ਤੋਂ ਹੀ ਆਪਾਂ ਇੱਕ ਹੋਰ ਕੁੰਡਾ ਬਣਾ ਲੈਣਾ। ਇਸ ਤਰ੍ਹਾਂ ਇੱਕ ਕੁੰਡਾ ਆਪਾਂ ਉਤਾਰਾਂਗੇ ਹੁਣ ਕਿਨਾਰੀ ਵਾਲਾ ਤੇ ਇੱਕ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਫਿਰ ਉਲਟੀ ਸਾਈਡ ਤੇ ਆਪਾਂ ਕੋਈ ਵੀ ਕੁੰਡਾ ਜਿਹੜਾ ਵਧਾਉਣਾ ਨਹੀਂ, ਕੰਨੀ ਵਾਲਾ ਜਿਹੜਾ ਆਪਣਾ ਪਹਿਲਾ ਕੁੰਡਾ ਉਤਾਰ ਕੇ ਬਾਕੀ ਸਾਰੇ ਕੁੰਡੇ ਉਲਟੇ। ਤਿੰਨ ਕੁੰਡੇ ਜਿਹੜੇ ਆਪਣੇ ਕੋਲ ਹੁਣ ਵੱਧ ਗਏ। ਫਿਰ ਆਪਾਂ ਆ ਗਏ ਸਿੱਧੀ ਸਾਈਡ ਤੇ, ਫਿਰ ਇਹ ਕੁੰਡੇ ਬਣਾ ਲੈਣੇ ਉਲਟੇ।
3, 4, 5, 6, 7, 8, 9, 10। ਹੁਣ 11ਵੇਂ ਕੁੰਡੇ ਤੇ ਕੁੰਡਾ ਵਧੂਗਾ। ਪਹਿਲਾਂ ਇੱਕ ਬਣਾਉਣਾ ਉਲਟਾ, ਫਿਰ ਇਸੇ ਕੁੰਡੇ ਨੂੰ ਆਪਾਂ ਪਲਟ ਲੈਣਾ ਇਸ ਤਰ੍ਹਾਂ, ਇਸੇ ਤੋਂ ਹੀ ਆਪਾਂ ਇੱਕ ਹੋਰ ਕੁੰਡਾ ਬਣਾ ਦਿਆਂਗੇ ਇਸ ਤਰ੍ਹਾਂ। ਕਿਨਾਰੀ ਵਾਲੇ ਕੁੰਡੇ ਆ ਦੋ, ਇੱਕ ਉਤਾਰ ਲਾਂਗੇ ਇਸ ਤਰ੍ਹਾਂ, ਇੱਕ ਸਿੱਧਾ ਬਣਾ ਲਾਂਗੇ। ਫਿਰ ਉਲਟੀ ਸਾਈਡ ਤੋਂ ਕੋਈ ਵੀ ਕੁੰਡਾ ਆਪਾਂ ਵਧਾਉਣਾ ਨਹੀਂ, ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ। ਹੁਣ ਫੇਰ ਆਪਾਂ ਆ ਗਏ ਸਿੱਧੀ ਸਾਈਡ ਤੇ, ਫਿਰ ਉਸੇ ਤਰ੍ਹਾਂ ਇਹ ਕੁੰਡੇ ਆਪਾਂ ਬਣਾ ਲੈਣੇ ਆ। 1, 2, 3, 4, 5, 6, 7, 8, 9, 10, 11। ਹੁਣ 12ਵੇਂ ਕੁੰਡੇ ਤੇ ਆਪਣੇ ਕੁੰਡਾ ਜਿਹੜਾ ਵਧੂਗਾ। ਪਹਿਲਾਂ ਇੱਕ ਕੁੰਡਾ ਬਣਾ ਲਾਂਗੇ ਉਲਟਾ, ਫਿਰ ਉਸੇ ਤੋਂ ਹੀ ਦੁਬਾਰਾ ਇੱਕ ਹੋਰ ਕੁੰਡਾ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਕਿਨਾਰੀ ਵਾਲੇ ਦੋ ਕੁੰਡੇ, ਇੱਕ ਉਤਾਰਾਂਗੇ ਇਸ ਤਰ੍ਹਾਂ, ਇੱਕ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਉਲਟੀ ਸਾਈਡ ਤੋਂ ਸਾਰੀ ਸਿਲਾਈ ਆਪਣੀ ਉਲਟੀ ਬਣੂਗੀ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਕੇ ਸਾਰੇ ਕੁੰਡੇ ਉਲਟੇ ਬਣਾਵਾਂਗੇ। ਹੁਣ ਫੇਰ ਆਪਾਂ ਸਿੱਧੀ ਸਾਈਡ ਤੇ ਆ ਗਏ। ਹੁਣ ਆਪਣੇ ਕੋਲ ਜਿਹੜੇ 2, 4, 6, 8, 10, 12, 14, 15 ਕੁੰਡੇ ਹੋ ਗਏ। 10 ਕੁੰਡਿਆਂ ਤੋਂ 15 ਕੁੰਡੇ ਬਣਾ ਲਏ ਆਪਾਂ, 5 ਕੁੰਡੇ ਵੱਧ ਗਏ। ਤਾਂ ਹੁਣ ਆਪਾਂ ਜਿਹੜੀ ਕਢਾਈ ਪਾਉਣੀ ਸ਼ੁਰੂ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਇੱਕ ਸਿਲਾਈ ਸਿੱਧੇ ਪਾਸੇ ਤੋਂ ਸਿੰਪਲ ਬਣਾਵਾਂਗੇ ਇਸ ਤਰ੍ਹਾਂ, ਸਾਰੇ ਕੁੰਡੇ ਉਲਟੇ ਤੇ ਇੱਕ ਉਲਟੇ ਪਾਸੇ ਤੋਂ। ਜਦੋਂ ਆਪਣੇ 15 ਕੁੰਡੇ ਹੋ ਜਾਂਦੇ ਆ, ਉਸ ਤੋਂ ਬਾਅਦ ਇੱਕ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸਾਰੀ ਉਲਟੀ ਬਣਾ ਲੈਣੀ ਹੈ, ਕੋਈ ਕੁੰਡਾ ਨਹੀਂ ਵਧਾਉਣਾ, ਤੇ ਇੱਕ ਉਲਟੇ ਪਾਸੇ ਤੋਂ ਉਲਟੀ ਬਣਾ ਲੈਣੀ ਹੈ, ਠੀਕ ਹੈ। ਤੇ ਕਿਨਾਰੀ ਵਾਲੇ ਦੋ ਕੁੰਡੇ ਹਰ ਵਾਰ ਆਪਾਂ ਇਸੇ ਤਰ੍ਹਾਂ ਬਣਾਉਣੇ ਹੈ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ।
ਹੁਣ ਫੇਰ ਜਿਹੜੀ ਆਪਣੀ ਸਿੱਧੀ ਸਾਈਡ ਆ ਗਈ। ਜਦੋਂ ਆਪਾਂ ਕੁੰਡੇ ਵਧਾਏ ਸੀ ਤਾਂ ਆਪਾਂ ਸਿੱਧੇ ਪਾਸੇ ਤੋਂ ਵਧਾਏ ਸੀ, ਤੇ ਜਦੋਂ ਘਟਾਉਣੇ ਆ ਤਾਂ ਹੁਣ ਆਪਾਂ ਉਲਟੇ ਪਾਸੇ ਤੋਂ ਘਟਾਉਣੇ ਆ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ, ਕੋਈ ਕੁੰਡਾ ਘਟਾਉਣਾ ਨਹੀਂ। ਕਿਨਾਰੀ ਵਾਲੇ ਕੁੰਡੇ ਹਰ ਵਾਰ ਆਪਾਂ ਇਸੇ ਤਰ੍ਹਾਂ ਬਣਾਉਣੇ। ਹੁਣ ਆਪਾਂ ਉਲਟੀ ਸਾਈਡ ਤੇ ਆ ਗਏ। ਉਲਟੀ ਸਾਈਡ ਤੋਂ ਆਪਾਂ 5 ਕੁੰਡੇ ਆਪਾਂ ਵਧਾਏ ਸੀ ਸਿੱਧੇ ਪਾਸੇ ਤੋਂ, 5 ਕੁੰਡੇ ਆਪਾਂ ਉਲਟੇ ਪਾਸੇ ਤੋਂ ਘਟਾ ਲੈਣੇ ਆ। 2 ਕੁੰਡੇ ਕਿਨਾਰੀ ਵਾਲੇ ਬਣਾ ਕੇ ਫਿਰ 2 ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ, ਇੱਕ ਕੁੰਡਾ ਘਟ ਗਿਆ, ਬਾਕੀ ਸਾਰੇ ਕੁੰਡੇ ਉਲਟੇ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਸਿੱਧੇ ਪਾਸੇ ਤੋਂ ਕੋਈ ਵੀ ਕੁੰਡਾ ਆਪਾਂ ਘਟਾਉਣਾ ਨਹੀਂ। ਹੁਣ ਆਪਾਂ ਉਲਟੀ ਸਾਈਡ ਤੇ ਫਿਰ ਉਲਟੀ ਸਾਈਡ ਤੋਂ ਇੱਕ ਕੁੰਡਾ ਉਤਾਰਿਆ, 2 ਕੁੰਡੇ ਆਪਣੇ ਜਿਹੜੇ ਕਿਨਾਰੀ ਵਾਲੇ ਬਣਾ ਕੇ ਇਸ ਤਰ੍ਹਾਂ, ਫਿਰ 2 ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ ਉਲਟ, ਇੱਕ ਕੁੰਡਾ ਆਪਣਾ ਫੇਰ ਘਟ ਗਿਆ, ਬਾਕੀ ਸਾਰੇ ਕੁੰਡੇ ਉਲਟੇ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਉਲਟੀ।
ਕਿਨਾਰੀ ਵਾਲੇ ਕੁੰਡੇ ਆਪਾਂ ਉਸੇ ਤਰ੍ਹਾਂ ਬਣਾ ਲੈਣੇ। ਉਲਟੀ ਸਾਈਡ ਤੋਂ ਇੱਕ ਕੁੰਡਾ ਉਤਾਰ ਕੇ ਇੱਕ ਉਲਟਾ ਬਣਾ ਕੇ ਦੋ ਕੁੰਡੇ ਕਿਨਾਰੀ ਵਾਲੇ ਹੋ ਗਏ। ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ, ਫਿਰ ਇੱਕ ਕੁੰਡਾ ਜਿਹੜਾ ਆਪਣਾ ਘਟ ਗਿਆ, ਬਾਕੀ ਸਾਰੇ ਕੁੰਡੇ ਉਲਟੇ। ਸਿੱਧੇ ਪਾਸੇ ਤੋਂ ਸਾਰੀ ਸਿਲਾਈ ਉਲਟੀ। ਕਿਨਾਰੀ ਵਾਲੇ ਕੁੰਡੇ ਉਸੇ ਤਰ੍ਹਾਂ ਇੱਕ ਸਲਿੱਪ ਇੱਕ ਸਿੱਧਾ। ਉਲਟੀ ਸਾਈਡ ਤੋਂ ਦੋ ਕੁੰਡੇ ਕਿਨਾਰੀ ਵਾਲੇ ਬਣਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਇੱਕ ਕੁੰਡਾ ਫੇਰ ਘਟ ਗਿਆ, ਬਾਕੀ ਸਾਰੇ ਕੁੰਡੇ ਉਲਟੇ। ਸਿੱਧੇ ਪਾਸੇ ਤੋਂ ਸਾਰੇ ਕੁੰਡੇ ਉਲਟੇ। ਦੋ ਕੁੰਡੇ ਕਿਨਾਰੀ ਵਾਲੇ। ਉਲਟੀ ਸਾਈਡ ਤੋਂ ਦੋ ਕੁੰਡੇ ਜਿਹੜੇ ਕਿਨਾਰੀ ਵਾਲੇ ਇਸ ਤਰ੍ਹਾਂ ਬਣਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਉਲਟਾ ਕੁੰਡਾ, ਫਿਰ ਇੱਕ ਕੁੰਡਾ ਘਟ ਗਿਆ। ਫਿਰ ਹੁਣ ਸਿੱਧੇ ਪਾਸੇ ਤੇ 2, 4, 6, 8, 10 ਕੁੰਡੇ ਰਹਿ ਗਏ। 5 ਕੁੰਡੇ ਆਪਾਂ ਵਧਾਏ ਸੀ ਤੇ 5 ਕੁੰਡੇ ਆਪਾਂ ਘਟਾ ਲਏ, ਠੀਕ ਹੈ। ਹੁਣ ਆਪਾਂ ਇੱਕ ਸਿਲਾਈ ਸਾਰੇ ਕੁੰਡੇ ਉਲਟੇ ਸਿੱਧੇ ਪਾਸੇ ਤੋਂ, ਕੋਈ ਵੀ ਕੁੰਡਾ ਵਧਾਉਣਾ ਨਹੀਂ ਤੇ ਨਾ ਹੀ ਕੁੰਡਾ ਕੋਈ ਉਲਟੇ ਪਾਸੇ ਤੋਂ ਘਟਾਉਣਾ, ਕਿਉਂਕਿ 10 ਕੁੰਡੇ ਸੀ ਆਪਣੇ, 10 ਕੁੰਡੇ ਆਪਣੇ ਕੋਲ ਰਹਿ ਗਏ। ਤਾਂ ਹੁਣ ਇੱਕ ਸਿਲਾਈ ਸਿੱਧੇ ਪਾਸੇ ਤੋਂ ਉਲਟੀ ਬਣਾ ਲਈ, ਇੱਕ ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਲਾਂਗੇ। ਕਿਨਾਰੀ ਵਾਲੇ ਕੁੰਡੇ ਆਪਾਂ ਉਸੇ ਤਰ੍ਹਾਂ ਹੀ ਬਣਾਉਂਦੇ ਜਾਣਾ, ਬਾਕੀ ਸਾਰੇ ਕੁੰਡੇ ਉਲਟੇ।
ਹੁਣ ਦੁਬਾਰਾ ਫੇਰ ਆਪਾਂ ਉਸੇ ਤਰ੍ਹਾਂ ਸ਼ੁਰੂ ਕਰ ਲਾਂਗੇ ਜਿਵੇਂ ਆਪਾਂ ਇੱਥੋਂ ਪਹਿਲੀ ਸਿਲਾਈ ਸ਼ੁਰੂ ਕੀਤੀ ਸੀ। ਸਿੱਧੇ ਪਾਸੇ ਤੋਂ ਕੋਈ ਕੁੰਡਾ ਜਿਹੜਾ ਸਿੱਧੇ ਪਾਸੇ ਤੋਂ ਕੁੰਡਾ ਆਪਾਂ ਵਧਾਵਾਂਗੇ ਤੇ ਉਲਟੇ ਪਾਸੇ ਤੋਂ ਜਦੋਂ 15 ਕੁੰਡੇ ਹੋ ਗਏ, ਉਲਟੇ ਪਾਸੇ ਤੋਂ ਘਟਾਵਾਂਗੇ, ਜਿਵੇਂ ਮੈਂ ਇੱਥੇ ਤੁਹਾਨੂੰ ਦੱਸਿਆ। 10 ਕੁੰਡੇ ਹੁਣ ਆਪਣੇ ਕੋਲੇ। ਹੁਣ ਆਪਾਂ ਫੇਰ 8ਵੇਂ ਕੁੰਡੇ ਤੇ 2 ਕੁੰਡੇ ਬਣਾ ਲਾਂਗੇ ਸਿੱਧੇ ਪਾਸੇ ਤੋਂ, 2 ਕੁੰਡੇ ਕਿਨਾਰੀ ਵਾਲੇ ਬਣਾ ਲਾਂਗੇ। ਫਿਰ ਜਦੋਂ 15 ਕੁੰਡੇ ਹੋ ਗਏ, ਉਲਟੇ ਪਾਸੇ ਤੋਂ ਆਪਾਂ 2 ਕੁੰਡੇ ਕਿਨਾਰੀ ਵਾਲੇ ਬਣਾ ਕੇ 2 ਦਾ 1 ਬਣਾ ਦਿਆਂਗੇ। ਜਦੋਂ ਆਪਣੇ ਕੋਲ 10 ਕੁੰਡੇ ਰਹਿ ਜਾਣਗੇ ਤਾਂ ਆਪਾਂ ਕੁੰਡੇ ਘਟਾਉਣੇ ਬੰਦ ਕਰ ਦਿਆਂਗੇ। ਇਸ ਤਰ੍ਹਾਂ ਆਪਣੀ ਅੱਗੇ ਬਟਨ ਪੱਟੀ ਜਿਹੜੀ ਬਣਦੀ ਜਾਊਗੀ। ਮੈਂ ਥੋੜ੍ਹੀ ਜਿਹੀ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਨੀ। ਇਸ ਤਰ੍ਹਾਂ ਆਪਣੀ ਬਟਨ ਪੱਟੀ ਜਿਹੜੀ ਬਣਦੀ ਜਾਊਗੀ। ਜਦੋਂ ਆਪਾਂ ਇਹਨੂੰ ਅੱਗੇ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜੀ ਆਪਣੀ ਕਿਨਾਰੀ ਹੈ, ਇਸ ਤਰ੍ਹਾਂ ਬਹੁਤ ਹੀ ਸੋਹਣੀ ਕਿਨਾਰੀ ਬਣਦੀ ਜਾਂਦੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।